ਮਾਚੀਵਾੜਾ ਵਿੱਚ ਲਗਭਗ 3 ਸਾਲਾਂ ਦੇ ਬੱਚੇ ਦੇ ਅਪਹਰਨ ਮਾਮਲੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਸਿਰਸਾ ਤੋਂ ਦੋਸ਼ੀ ਪਤੀ ਪਤਨੀ ਨੂੰ ਅਪਹਰਨ ਬੱਚੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ੀ ਬੱਚੇ ਨੂੰ ਬਿਹਾਰ ਲੈ ਕੇ ਜਾ ਰਹੇ ਸਨ। ਪੰਜਾਬ ਪੁਲਿਸ ਵੱਲੋਂ ਸਿਰਸਾ ਦੇ ਸੀਆਈਏ ਸਟਾਫ ਨੂੰ ਸੂਚਨਾ ਦਿੱਤੀ ਕਿ ਮਾਚੀਵਾੜਾ ਤੋਂ ਇੱਕ ਬੱਚਾ ਅਪਹਰਨ ਹੋਇਆ। ਇਸ ਆਧਾਰ ਤੇ ਪੁਲਿਸ ਨੇ ਬੱਸ ਰਾਹੀਂ ਸਿਰਸਾ ਜਾ ਰਹੇ ਦੋਸ਼ੀਆਂ ਨੂੰ ਬੱਚੇ ਸਮੇਤ ਕਾਬੂ ਕਰ ਲਿਆ। ਸਿਰਸਾ ਪੁਲਿਸ ਵੱਲੋਂ ਬੱਚੇ ਅਤੇ ਦੋਸ਼ੀਆਂ ਨੂੰ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਐਸਐਸਪੀ ਖੰਨਾ ਡਾਕਟਰ ਜੋਤੀ ਜਾਦਵ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਵੀਰਵਾਰ ਨੂੰ ਗੜ੍ਹੀ ਤਰਖਾਣਾ ਪਿੰਡ ਵਿੱਚ ਘਰ ਦੇ ਬਾਹਰ ਖੇਡ ਰਿਹਾ ਬੱਚਾ ਉਸਦੇ ਹੀ ਗੁਆਂਢੀਆਂ ਵੱਲੋਂ ਅਪਹਰਨ ਕੀਤਾ ਗਿਆ ਸੀ ਅਤੇ ਫਿਰ ਪੈਸਿਆਂ ਦੇ ਲਾਲਚ ਵਿੱਚ ਬਿਹਾਰ ਦੇ ਇੱਕ ਦੰਪਤੀ ਨੂੰ ਵੇਚ ਦਿੱਤਾ ਗਿਆ। ਜਾਂਚ ਦੌਰਾਨ ਪਤਾ ਲੱਗਾ ਹੈ ਕਿ ਅਪਹਰਨ ਅਤੇ ਬੱਚੇ ਨੂੰ ਖਰੀਦਣ ਵਾਲਾ ਦੰਪਤੀ ਦੋਵੇਂ ਪ੍ਰਵਾਸੀ ਹਨ, ਜਦਕਿ ਬੱਚੇ ਦੇ ਮਾਤਾ-ਪਿਤਾ ਵੀ ਪ੍ਰਵਾਸੀ ਮਜ਼ਦੂਰ ਹਨ। ਪੁਲਿਸ ਨੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਅਤੇ ਪਤਾ ਲੱਗਿਆ ਹੈ ਕਿ ਦੋਸ਼ੀ ਪਤੀ ਪਤਨੀ ਬੱਚੇ ਨੂੰ ਬੱਸ ਰਾਹੀਂ ਲੈ ਕੇ ਜਾ ਰਹੇ ਸਨ। ਵੀਰਵਾਰ ਰਾਤ ਉਹ ਬੱਸ ਵਿੱਚ ਸਿਰਸਾ ਵੱਲ ਜਾ ਰਹੇ ਸਨ ਕਿ ਜਿੱਥੇ ਸਿਰਸਾ ਸੀਆਈਏ ਸਟਾਫ ਵੱਲੋਂ ਸ਼ੁੱਕਰਵਾਰ ਸਵੇਰੇ ਬਰਨਾਲਾ ਰੋਡ ਤੇ ਦੋਵਾਂ ਨੂੰ ਬੱਸ ਤੋਂ ਗ੍ਰਿਫਤਾਰ ਕਰ ਲਿਆ ਗਿਆ।
Press conference.
ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ। ਕੱਲ੍ਹ ਮਾਛੀਵਾੜਾ ਵਿਖੇ ਤਕਰੀਬਨ 5:30 ਵਜੇ ਇੱਕ ਵਿਕਾਸ ਨਾਂ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ 2.5 ਸਾਲ ਦਾ ਬੱਚਾ, ਜਿਹਦਾ ਨਾਂ ਲਕਸ਼ ਹੈ, ਉਹ ਗੁੰਮ ਹੋ ਗਿਆ ਹੈ ਤੇ ਉਹਨੂੰ ਗਵਾਚ ਗਿਆ ਦੁਪਹਿਰੇ, ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਰਿਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ। ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, immediately 175 number FIR police station Machhiwara police ਨੇ ਦਰਜ ਕੀਤੀ ਤੇ ਤਫਤੀਸ਼ ਸ਼ੁਰੂ ਕੀਤੀ। ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀਵੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ, ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੀ ਲੋਕੇਸ਼ਨ 'ਤੇ ਜਿੱਥੋਂ ਜੋ ਬੱਚਾ ਹੈ ਲਕਸ਼, ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਾ ਗਿਆ ਸੀਗਾ। ਤੇ ਜਦੋਂ ਉਨ ਪਰਸਨ ਨੂੰ ਟਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਜੋ 2.5 ਸਾਲ ਦਾ ਬੱਚਾ ਲਕਸ਼ ਹੈ, ਉਹਨੂੰ ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ। ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਇਹਨਾਂ ਨੇ 9000 ਰੁਪਏ ਤਾਂ ਜੀਪੇ ਰਾਹੀਂ ਬਬੀਤਾ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ 70,000 ਰੁਪਏ ਕੈਸ਼, 50,000 ਰੁਪਏ ਕੈਸ਼ ਇਹਨਾਂ ਨੇ ਲੈ ਕੇ ਫਿਰ ਜੋ ਬਬੀਤਾ ਹੈ, ਇਹਨੇ ਅੱਗੇ ਆਪਣੀ ਸਿਸਟਰ, ਜਿਹਦਾ ਨਾਂ ਸਰਿਤਾ ਹੈ, ਜਿਹਦੇ ਕੋਲ ਬੱਚੇ ਨਹੀਂ ਹੈ, ਉਹਨੂੰ ਅੱਗੇ ਦੇਤਾ ਸੀਗਾ। ਸਰਿਤਾ ਬੱਚੇ ਆਪਣੇ ਹਸਬੈਂਡ ਦੇ ਨਾਲ ਬੱਚੇ ਨੂੰ ਲੈ ਕੇ ਜੋ ਪਿੱਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿਨ੍ਹਾਂ ਦੀ ਹੈਗੀ, ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ ਤੇ ਟੈਕਨੀਕਲੀ ਇਹਨੂੰ ਟਰੇਸ ਕਰਦੇ ਹੋਏ ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈ ਅਪ ਕੀਤਾ। ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੱਚੇ ਨੂੰ ਉਹਦੇ ਕਿਡਨੈਪਰਸ ਦੇ ਨਾਲ ਉੱਥੋਂ ਰਿਕਵਰ ਕੀਤਾ ਗਿਆ। ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦੇ ਜੋ ਇਨਸੀਡੈਂਟ ਹੈਗਾ, ਇਹਦੇ ਵਿੱਚ ਦੋਨੋਂ ਕਿਡਨੈਪਰ, ਲੇਡੀ ਜਿਹਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੈਂਡ ਤੇ ਜਿਸ ਲੇਡੀ ਤੇ ਉਹਦੇ ਹਸਬੈਂਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਪੰਜਾਬ ਤੋਂ ਸਿਰਸਾ ਤੱਕ ਜੋ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਂ ਪਿਓ ਨੂੰ ਸੌਂਪ ਦਿੱਤਾ ਗਿਆ ਹੈ।
ਤੇ ਕਿੰਨੀ ਦੇਰ ਦਾ ਮੈਮ ਸਮਾਂ ਲੱਗਿਆ ਇਸ ਦੇ ਵਿੱਚ?
ਇਹਦੇ ਵਿੱਚ ਲੈਸ ਦੈਨ I think 12 ਘੰਟੇ, ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ, ਅਰਲੀ ਮਾਰਨਿੰਗ ਤਾਂ ਬੱਚਾ ਰਿਕਵਰ ਹੋ ਗਿਆ ਸੀਗਾ। 8:30 ਵਜੇ ਕੇ ਤਕਰੀਬਨ, 8:30 9 ਵਜੇ ਕੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ। ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਹੈ ਤੇ ਉਹਦੇ ਪੇਰੈਂਟਸ ਨੂੰ ਸੌਂਪਤਾ ਗਿਆ ਹੈ।
ਕਿੰਨੇ ਲੋਕ ਗ੍ਰਿਫਤਾਰ ਨੇ ਇਸ ਵਿੱਚ?
ਇਸ ਦੇ ਵਿੱਚ 6 ਟੋਟਲ ਪਰਸਨ ਗ੍ਰਿਫਤਾਰ ਹੋਏ। ਦੋ ਮੁੰਡੇ ਜਿਨ੍ਹਾਂ ਦਾ ਨਾਂ ਰਮੇਸ਼ ਤੇ ਚੰਦਨ ਸਾਹਨੀ ਹੈ, ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ। ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੈਂਡ ਜੈਨਾਥ ਤੇ ਰੀਟਾ ਦੇਵੀ ਤੇ ਉਹਦਾ ਹਸਬੈਂਡ ਸੰਤੋਸ਼ ਸਾਹਨੀ, ਇਨ 6 ਪਰਸਨ ਨੂੰ ਅਰੈਸਟ ਕੀਤਾ ਗਿਆ, ਬੱਚੇ ਨੂੰ ਰਿਕਵਰ ਕਰ ਲਿਆ ਗਿਆ।
ਜਿਹੜੇ ਬੱਚੇ ਚੱਕੇ ਨੇ, ਜਿਨ੍ਹਾਂ ਨੇ ਚੱਕਿਆ ਸੀਗਾ, ਪਹਿਲਾਂ ਵੀ ਇਹੋ ਜਿਹਾ ਕੋਈ ਹਰਕਤ ਕੀਤੀ ਉਹਨਾਂ ਨੇ ਪਹਿਲਾਂ ਵੀ?
ਨਹੀਂ ਨਹੀਂ, ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਹੈ। ਆ ਜੋ ਕਿਡਨੈਪਰਸ ਸੀਗੇ ਤੇ ਉਹ ਇਹਨਾਂ ਦੇ ਬੱਚੇ ਦੇ ਗਵੰਡੀ ਹੈ ਤੇ ਜਾਣਦੇ ਸੀਗੇ ਤੇ ਇਨਫੈਕਟ ਜਦੋਂ ਪੁਲਿਸ ਬੱਚੇ ਨੂੰ ਲੱਭ ਰਹੀ ਸੀਗੀ, ਫੈਮਿਲੀ ਜਦੋਂ ਲੱਭ ਰਹੀ ਸੀਗੀ ਤੇ ਉਹ ਫੈਮਿਲੀ ਦੇ ਨਾਲ ਨਾਲ ਹੀ ਸਰਚ ਵੀ ਕਰਾ ਰਹੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੀ ਤੇ ਕਿੱਥੇ ਤੱਕ ਪੁਲਿਸ ਦੀ ਤਫਤੀਸ਼ ਪਹੁੰਚੀ ਹੈ।
ਬੱਚਾ ਬਿਲਕੁਲ ਸੇਫ ਰਹੀ ਹੈ ਜੀ?
ਬਿਲਕੁਲ ਸੇਫ ਤੇ ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ ਹੈ।
क्या नाम है जी आपका?
विकास कुमार।
कहाँ के रहने वाले हैं?
गढ़ी तरखाना।
कैसे जो बच्चा किडनैप हुआ, आप खुश हो? खन्ना पुलिस ने इतनी जल्दी काम कर दिया?
हाँ जी, खुश हैं।
क्या कहना चाहते हो आप खन्ना पुलिस के बारे में इस बार?
बहुत बहुत
जी, बहुत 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 धन्यवाद जी, बहुत बढ़िया काम किया है आप लोगों ने।
अच्छा, बच्चा बाहर खेल रहा था जब?
हाँ जी।
घर के बाहर खेल रहा था।
गली में।
ठीक है।